ਹੇ ਤੁਹਾਡਾ ਹਾਂਜੀ ਮੈਂ ਨਰਾਜ ਕੋ ਕਿਹੜਾ ਪਿੰਡ ਜੀ ਪੱਟੀ ਵਾਰਡ ਗਰੀ ਹੈ ਤੁਹਾਡੇ 12 ਨੰਬਰ ਅੱਛਾ ਤੇ ਇਹ ਜਿਹੜੇ ਅਵੀਰ ਮੰਜੇ ਦੇ ਨੇ ਕੀ ਲੱਗਦੇ ਤੁਹਾਡੇ ਜੀ ਮੇਰਾ ਹਸਬੰਦ ਤੇ ਕੀ ਗੱਲ ਕੀ ਹੋਈ ਇਹਨਾਂ ਨੂੰ ਇਹਨਾਂ ਨੂੰ ਕੱਟੀ ਨੇ ਛੋਟੀ ਜੀ ਨੇ ਨਾ 60 ਲਾਤੀ ਹੀ ਇਥੇ ਤੇ ਸਾਡ ਨੂੰ ਉਹਦੇ ਬਾਅਦ ਤੇ ਵਿਜੇਂਦਰ ਇਹ ਬਣ ਗਿਆ ਜਜਮ ਉਸ ਤੋਂ ਬਾਅਦ ਕੈਂਸਰ ਦੀ ਪ੍ਰੋਬਲਮ ਹੋ ਗਈ ਤੇ ਕਿੰਨਾ ਚਿਰ ਹੋ ਗਿਆ ਹੈ 1.5 ਸਾਲ 1.5 ਸਾਲ ਹੋ ਗਿਆ ਤੇ ਇਲਾਜ ਨਹੀਂ ਕਰਾਇਆ ਨਾ ਨਹੀਂ ਹਸਪੀਟਲ ਕਰਾਇਆ ਵਾ ਹੂੰ ਕਿਹੜੇ ਹਸਪੀਟਲ ਫਰੀਦਕੋਟ ਸਰਕਾਰੀ ਹਸਪੀਟਲ ਨਾਲ ਹਾਂਜੀ ਤੇ ਹੁਣ ਕੀ ਗੱਲ ਹੈ ਜੀ ਹੁਣ ਅਜੇ ਵੀ ਅੰਦਰ ਜਗਮ ਹੈਗਾ ਫਾਇਦਾ ਨਹੀਂ ਕਰ ਤੋ ਹਸਪੀਟਲ ਵਾਲਿਆਂ ਨੇ ਕਿਹਾ ਵੀ ਫੇਰ ਜਾ ਕੇ ਕਰਾਓ ਤੇ ਕਰਾਉਂਦੇ ਕਿਉਂ ਨਹੀਂ ਭੇਜਦਾ ਸਰ ਜੀ ਆਦੇ ਕੋਲ ਪੈਸੇ ਨਹੀਂ ਹੈਗੇ ਅੱਗੇ ਇਲਾਜ ਕਿੱਥੇ ਕਰਾਇਆ ਜੇ ਅੱਗੇ ਨਹੀਂ ਇਤਰਾ ਡੰਗੜ ਡੰਗੜ ਹੀ ਸਾਰੇ ਵੇਜੇ ਮੁਝ ਕੇ ਲਾ ਦਿੱਤੇ ਨੇ ਸਰਕਾਰ ਦਾ ਉਹ ਸਮਾਨ ਫੋਨ ਵੇਜਦਾ ਹਾਂਜੀ ਔਰ ਕਿੱਥੋਂ ਕਿੱਥੋਂ ਲਾਇਕ ਰਾਇਆ ਹਾਂਜੀ ਪੱਟੀ ਤੇ ਹਮ ਗਰਾਈ ਕਰਕੇ ਵੀ ਇਲਾਜ ਕਰਾਇਆ ਵਾ ਤੇ ਜੋ ਡੰਗਰ ਮਾਰੀ ਉਹ ਵੀ ਵੇਚ ਕੇ ਲਾ ਦਿੱਤਾ ਹੁਣ ਸਾਡੇ ਕੋਲ ਪੈਸਾ ਠੇਲਾ ਨਹੀਂ ਹੈਗਾ ਦਾਖਲ ਕਰਾਉਣ ਲਈ ਕਿੰਨੇ ਬੱਚੇ ਕਿੰਨੇ ਤੁਹਾਡੇ 4 ਬੱਚੇ ਕਿਹੜੇ ਕਿਹੜੇ ਨੇ ਕੁੜੀਆਂ ਇੱਕ ਕਾਕਾ ਛੋਟੇ ਨੇ ਬੱਚੇ ਜੀ ਹਾਂਜੀ ਹੁਣ ਮੰਗ ਕੀ ਕਰਦੇ ਸਮਾਜ ਸੇਵੀਆਂ ਤੋਂ ਅਸੀਂ ਸਮਾਜ ਸੇਵੀਆਂ ਨੂੰ ਕਰਦੇ ਆਂ ਵੀ ਸਾਨੂੰ ਪੈਸੇ ਦੇ ਜੀ ਜ਼ਰੂਰਤ ਹੈ ਇਲਾਜ ਕਰਾਉਣ ਵਾਸਤੇ ਨਾਟ ਕਰਾਉਣਾ ਇਹਨਾਂ ਦਾ ਹੁਣ ਹਸਪਤਾਲ ਤੁਹਾਡਾ ਮੋਬਾਈਲ ਨੰਬਰ ਕੀ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤਾਂ 814813802 ਹਾਂ ਕਾ ਕਿਦਰ ਅਜੀ ਜੀ ਸੇ ਕਿੱਥੋਂ ਦੇ ਰਹਿਣ ਵਾਲੇ ਅਜੀ ਪੱਤੀ ਦੇ ਰਹਿ ਵਾਰਡ ਨੰਬਰ ਕਿਹਦੀ ਤੁਸੀਂ 4 ਤੇ ਕੀ ਗੱਲ ਹੋਈ ਡੈਡੀ ਤੇ ਨਾ ਯਾਰੀ ਮੈਨੂੰ ਕੈਂਸਰ ਹੋਈ ਕਿੱਥੇ ਆ ਕੈਂਸਰ ਕੈਂਸਰ ਇੱਥੇ ਮੈਨੂੰ ਤੇ ਆ ਜਿਹੜੀ ਇੱਕ ਛੱਟ ਵੀ ਲੱਗੀ ਉਹ ਕਿਸ ਤਰ੍ਹਾਂ ਲੱਗੀ ਇਹ ਕੱਢੀ ਨਿੱਕੀ ਜਿਹੇ ਅਸੀਂ ਮਾਲ ਚੋਂ ਲੱਗੇ ਆ ਤੇ ਉਹਨੇ ਸਿੰਘ ਮਾਰਤਾ ਇਹ ਇੱਦ ਕੰਮ ਵਾਦ ਗਿਆ ਤੇ ਜੋ ਨੱਚਣਾ ਲਗਾਉਂਦੇ ਰਹਿ ਅੰਦਰ ਅੰਦਰ ਕ੍ਰੀਟੀ ਬਣ ਕੇ ਦੇ ਫਿਰ ਆ ਕੇ ਕੰਨੀ ਬਰਾਬਰ ਕਿੰਨਾ ਚਿਰ ਹੋ ਗਿਆ ਨਾਨੂ ਮੰਜੇ ਦਾ ਮੈਂ 1.5 ਸਾਲ ਹੋ ਗਏ ਤੇ ਇਲਾਜ ਕਿਉਂ ਨਹੀਂ ਕਰਾਉਂਦਾ ਇਲਾਜ ਪਹਿਲਾਂ ਤੇ ਨਣੀ ਗੱਲ ਆ ਸਾ ਤੇ ਪਹਿਲਾ ਇਲਾਜ ਕਿਤਨਾ ਕਰਾਇਆ ਪਹਿਲਾਂ ਇਲਾਜ ਇਲਾਜ ਮਤਲਬ ਕੀ ਤੇਰਾ ਹੀ ਮੂਰੀ ਕਰ ਲਈ ਹਾਦੀ ਪੁੱਟੀ ਹੈ ਤੇ ਹੁਣ ਮੰਗ ਕੀ ਕਰਦੇ ਸਮਾਜੇ ਨਾਲ ਗੱਤ ਹੈ ਵੀ ਮੇਰੀ ਗੜੀ ਹਾਲਤਾਂ ਨਿਕਲੀਆਂ ਵੀ ਤੇ ਨੰਬਰ ਕੀ ਤੁਹਾਡਾ ਜੇ ਕਿਸੇ ਨਾਲ ਸੰਪਰਕ ਕਰਨਾ ਹੋਵੇ 81463 13802 ਫੇਰ ਬੋਲੇ 81463 13802 ਨਾਂ ਬਈ ਜਦੋਂ ਗਾਂ ਪਰਵੀਨ ਘੜਾ ਪਿੰਡ ਬੱਟੇ ਪਿੰਡ ਇਹ ਕੀ ਲੱਗਦੇ ਨੇ ਜਿਹੜਾ ਵੀਰ ਮੇਰੇ ਮਾਮਾ ਜੀ ਨੇ ਤੇ ਕੀ ਗੱਲ ਕੀ ਹੋਈ ਹੈ ਨਾਲ ਗਾਰ ਲੈਣੇ ਵੀ ਹੋਈ ਆ ਭਾਜੀ ਮਤਲਬ ਕਿ ਪਹਿਲਾਂ ਵਿਆਹੜੀ ਦੇ ਪੱਤੇ ਕਰਦੇ ਹੀ ਕਿਤੇ ਬਾਹਰ ਕਿਤੇ ਪੱਟੇ ਪੁੱਟੇ ਲਿਆਣਗੇ ਤੇ ਆਣ ਕੇ ਮੁੜ ਕੇ ਇਹਨਾਂ ਨੇ ਪੱਟੀ ਪੱਟੀ ਨੂੰ ਮਤਲਬ ਪੱਟੇ ਪੁੱਟੇ ਪਾਉਂਦੇ ਮੱਝ ਚੋਂਉਂਦੇ ਹੀ ਤੇ ਉਹ ਕੱਟੀ ਨੇ ਸੇਖਮਾਰ ਘਟਿਆ ਤੇ ਉਹ ਮਨਜੇ ਖੰਭਾਂ ਨੇ ਜਕਮ ਕਈ ਮੁੜ ਕੇ ਮਤਲਬ ਗਾੜੀ ਵੀ ਬੁਧਾਣਾ ਮਾੜੀ ਕਿ ਡਾਕਟਰਾਂ ਦਾ ਸ਼ੱਕ ਕਰ ਰਾਇਆ ਤੇ ਉਹਨਾਂ ਦੇ ਕਿੰਨੇ ਕੈਂਸਰਿਆ ਉਹਨਾਂ ਕੇ ਇਲਾਜ ਨਹੀਂ ਕਰਾਇਆ ਇਲਾਜ ਨਹੀਂ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਗਰੀਬਾਂ ਘਰ ਦੇ ਵਿੱਚ ਪੈਸੇ ਕਿਹੋਂ ਨੇ ਜਿੰਨਾ ਚੁੱਕੇ ਹੈਗੇ ਵਿਚਾਰੇ ਕਰਦੇ ਰਹੇ ਆ ਤੇ ਹੁਣ ਮਤਲਬ ਕਿ 1.5 ਸਾਲ ਦੇ ਹੋ ਗਿਆ ਉਹ ਤੁਹਾਨੂੰ ਕਿੱਥੋਂ ਲੈ ਕੇ ਆਂਗੇ ਗ੍ਰਾਈ ਗਰੂ ਕੀਤੀ ਗ੍ਰਾਈ ਪੱਟੀ ਦੇ ਵਿੱਚ ਕੀਤੀ ਆ ਤੇ ਉਹਨਾਂ ਦਾ ਰਾਜ ਹੋ ਗਿਆ ਤੇ ਫੇਰ ਹੁਣ ਡਾਕਟਰਾਂ ਦੇ ਆਂਦੇ ਆ ਮਤਲਬ ਕਿ ਤੁਹਾਨੂੰ ਐਡਮਿਟ ਕਰਵਾਓ ਇਹ ਉਹਨਾਂ ਨੇ ਕੋਈ ਪੈਸੇ ਨਹੀਂ ਇਹ ਹੁਣ ਮੰਗ ਕੀ ਕਰਦੇ ਮੰਗੇ ਉਹੀ ਕਰਦੇ ਆ ਕਿ ਚਲ ਜਿੱਤਰਾ ਇੱਕ ਹੈ ਮਦਦ ਦੀ ਲੋੜ ਹੈ ਇਹਨਾਂ ਨੂੰ ਤੇ ਸਮਾਜ ਮਤਲਬ ਮਦਦ ਚਾਹੀਦੀ ਹੈ ਬਸ ਜੇ ਕੋ ਪਰਿਵਾਰ ਨੇ ਕਿਸੇ ਨੇ ਇਹਨਾਂ ਨਾਲ رابطہ ਕਾਇਮ ਕਰਨਾ ਹੋਵੇ ਕੋਈ ਨੰਬਰ ਚੇਤਨ 81436 13802 ਰੱਖ ਲਓ ਬਾਹਰ ਕੀ ਗੱਲ ਹੋਈ ਤੁਹਾਡੇ ਮੂੰਹ ਤੇ ਹੱਟ ਲੱਗੀ ਇਹ ਦੇਵਕਪਿੰਦਰ ਬਣ ਜੀ ਤੇ ਕਦੋਂ ਦੇ ਮੰਜੇ ਦੇ ਜੇਤਨ ਮੰਜੇ 1.5 ਸਾਲ ਤੇ ਕੇ ਇਲਾਜ ਕਿਉਂ ਨਹੀਂ ਕਰਾਉਂਦੇ ਬੈ ਨਾ ਜੀ ਗਰੀਬਾਂ ਕਰਾਈ ਸੰਨ ਕਦਾਈ ਅਜੇ ਨਹੀਂ ਰੋਕਿਆ ਗਿਆਂ ਭਈ ਹੁਣ ਇਲਾਜ ਕਰਾਇਆ ਉਹ ਨਹੀਂ ਕੋਲ ਬਹਾਂ ਤੇ ਲਾ ਨਹੀਂ ਹੈਗਾ ਕੀ ਇਹ ਆਈ ਗੱਲ ਆਈ ਅੱਧੀ ਹੱਥ ਜੋੜ ਕੇ ਮੈਂ ਇਹੋ ਬੰਦੂ ਤੇ ਨਹੀਂ ਕਿ ਬਰਾ ਲਾ ਆਈ ਜੇ ਕਿ ਇਹ ਨਾਲ ਸੰਪਰਕ ਕਰਨਾ ਹੈ ਮੋਬਾਈਲ ਨੰਬਰ ਕੀ ਤੁਹਾਡਾ ਮੋਬਾਈਲ ਨੰਬਰ ਕਿ ਆ ਕੀ ਜਾ ਰਿਹਾ ਹੈ 882